ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਨੇ, ਕਿਸੇ ਲਿਖਾਰੀ ਨੇ ਮਾਂ ਵਾਲੇ ਮਾਂ ਬਾਰੇ ਬੜਾ ਸੋਹਣਾ ਲਿਖਿਆ। ਕਹਿੰਦਾ, ਗਲ ਵਿੱਚ ਮਫਲਰ ਨਾਈਕੀ ਦੇ ਤੇ ਕੈਪਾਂ ਐਡੀਡਾਸ ਦੀਆਂ। ਗਲ ਵਿੱਚ ਮਫਲਰ ਨਾਈਕੀ ਦੇ ਤੇ ਕੈਪਾਂ ਐਡੀਡਾਸ ਦੀਆਂ। ਇਹ ਮਹਿੰਗੇ ਮਹਿੰਗੇ ਕੋਟ ਜਾਕਟਾਂ ਠੰਡੀਆਂ ਠੰਡੀਆਂ ਜਾਪਦੀਆਂ। ਗਲ ਵਿੱਚ ਮਫਲਰ ਨਾਈਕੀ ਦੇ, ਇਹ ਕੈਪਾਂ ਐਡੀਡਾਸ ਦੀਆਂ। ਮਹਿੰਗੇ ਮਹਿੰਗੇ ਕੋਟ ਜਾਕਟਾਂ ਠੰਡੀਆਂ ਠੰਡੀਆਂ ਜਾਪਦੀਆਂ। ਕੋਈ ਉਹਦੇ ਵਰਗਾ ਗੁਣ ਹੈ ਨਹੀਂ, ਜਾਂ ਰਹਿਮਤ ਉਹਦੇ ਗੁਣ ਦੀ ਸੀ, ਜਾਂ ਮਮਤਾ ਉਹਦੇ ਪਿਆਰ ਦੀ ਸੀ, ਜਾਂ ਰਹਿਮਤ ਉਹਦੇ ਗੁਣ ਦੀ ਸੀ। ਇਹ ਉਹਨਾਂ ਵਰਗਾ ਨਿੱਘ ਨਹੀਂ ਦਿੰਦੇ ਜੋ ਮਾਂ ਸਵੈਟਰ ਬੁਣਦੀ ਸੀ। ਸੋ ਅਸੀਂ ਕਿੰਨੀਆਂ ਹੀ ਮਹਿੰਗੀਆਂ ਚੀਜ਼ਾਂ ਪਾ ਲਈਏ, ਕਿੰਨੇ ਹੀ ਮਹਿੰਗੇ ਕੋਟ ਪਾ ਲਈਏ, ਜਿਹੜੀ ਮਾਂ ਦੇ ਹੱਥਾਂ ਦੀ ਚੀਜ਼ ਹੁੰਦੀ ਆ ਉਹਦਾ ਆਨੰਦ ਵੱਖਰਾ ਹੁੰਦਾ। ਜਿਹੜੀ ਮਾਂ ਸਵੈਟਰ ਬੁਣ ਕੇ ਪਾਉਂਦੀ ਸੀ, ਉਹਦੇ ਵਰਗਾ ਨਿੱਘ ਨਹੀਂ ਕਿਤੋਂ ਮਿਲਣਾ। ਮਾਂ ਵਰਗਾ ਪਿਆਰ ਅਤੇ ਮਾਂ ਦੇ ਹੱਥਾਂ ਦੀ ਰੋਟੀ ਵਰਗਾ ਸਵਾਦ ਇਹ ਕਿਤੋਂ ਨਹੀਂ ਮਿਲਣਾ। ਸੋ ਬਹੁਤ ਸੋਹਣਾ ਲਿਖਿਆ ਕਿਸੇ ਵੀਰ ਨੇ। ਸੋ ਵੀਡੀਓ ਚੰਗੀ ਲੱਗੀ, ਜਿਹੜੇ ਵੀ ਮਾਂ ਨੂੰ ਪਿਆਰ ਕਰਦੇ ਆ, ਕਮੈਂਟ ਕਰਕੇ ਦੱਸਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।